ਵਾਸਤੇ ਨਾ ਜ਼ਿੰਦਗੀ ਵਿੱਚ ਕਈ ਵਾਰ ਚੰਗਾ ਪਾਉਣ ਵਾਸਤੇ ਨਾ ਬੁਰੇ ਦੌਰ ਵਿੱਚੋਂ ਗੁਜ਼ਰਨਾ ਪੈਂਦਾ। ਕਹਿੰਦੇ ਆ, ਚੰਗਾ ਪਾਉਣ ਵਾਸਤੇ ਜ਼ਿੰਦਗੀ ਵਿੱਚ ਬੁਰੇ ਦੌਰ ਤੋਂ ਨਾ ਗੁਜ਼ਰਨਾ ਪੈਂਦਾ। ਜ਼ਿੰਦਗੀ ਨੂੰ ਸਮਝਣਾ ਬਹੁਤੀ ਔਖੀ ਗੱਲ ਨਹੀਂ ਹੈਗੀ। ਜ਼ਿੰਦਗੀ ਨੂੰ ਸਮਝਣਾ ਬਹੁਤੀ ਔਖੀ ਗੱਲ ਨਹੀਂ ਹੈਗੀ, ਪਰ ਜਿਸ ਤੱਕੜੀ ਵਿੱਚ ਅਸੀਂ ਦੂਜਿਆਂ ਨੂੰ ਤੋਲ ਕੇ ਦੇਖਦੇ ਹਾਂ ਨਾ, ਜਿਸ ਤੱਕੜੀ ਵਿੱਚ ਅਸੀਂ ਦੂਜਿਆਂ ਨੂੰ ਤੋਲ ਕੇ ਦੇਖਦੇ ਹਾਂ ਨਾ, ਉਸ ਤੱਕੜੀ ਵਿੱਚ ਪਹਿਲਾਂ ਖੁਦ ਨੂੰ ਤੋਲ ਕੇ ਦੇਖੋ, ਫਿਰ ਦੂਸਰੇ ਨੂੰ ਕੁਛ ਕਹੋ। ਕਿਉਂਕਿ ਆਪਾਂ ਖੁਦ ਨੂੰ ਨਹੀਂ ਦੇਖਦੇ ਹੈਗੇ, ਕਿਸੇ ਨੂੰ ਬਹੁਤ ਛੇਤੀ ਕੁਛ ਕਹਿ ਦਿੰਦੇ ਹਾਂ, ਪਰ ਕਿਸੇ ਨੂੰ ਕੁਛ ਕਹਿਣ ਤੋਂ ਪਹਿਲਾਂ ਖੁਦ ਨੂੰ ਖੁਦ ਨੂੰ ਉਸ ਤੱਕੜੀ ਵਿੱਚ ਤੋਲ ਕੇ ਦੇਖੋ, ਫਿਰ ਦੂਸਰੇ ਨੂੰ ਕਹੋ। ਜਦੋਂ ਅਸੀਂ ਆਪਾਂ ਇਹ ਗੱਲ ਸਮਝ ਜਾਂਗੇ ਨਾ, ਮੈਨੂੰ ਨਹੀਂ ਲੱਗਦਾ ਕਿ ਅਸੀਂ ਦੂਜੇ ਨੂੰ ਮਾੜਾ ਕਹਿ ਸਕੀਏ। ਜਦੋਂ ਅਸੀਂ ਖੁਦ ਨੂੰ ਉਸ ਤੱਕੜੀ ਵਿੱਚ ਪਹਿਲਾਂ ਖੁਦ ਨੂੰ ਤੋਲਾਂਗੇ ਨਾ, ਫਿਰ ਅਸੀਂ ਦੂਜੇ ਨੂੰ ਕੁਛ ਨਹੀਂ ਕਹਿ ਸਕਦੇ। ਇਹ ਬਹੁਤ ਜ਼ਰੂਰੀ ਆ, ਪਹਿਲਾਂ ਖੁਦ ਨੂੰ ਦੇਖੋ, ਫਿਰ ਕਿਸੇ ਦੂਜੇ ਨੂੰ ਗੱਲਾਂ ਕਰੋ। ਜਦੋਂ ਆਪਾਂ ਖੁਦ ਨੂੰ ਤੋਲਣ ਲੱਗ ਜਾਂਗੇ ਨਾ, ਫਿਰ ਆਪਣੇ ਦਿਲ ਵਿੱਚ, ਆਪਣੇ ਦਿਮਾਗ ਵਿੱਚ ਕਿਸੇ ਦੇ ਕਿਸੇ ਦੇ ਬਾਰੇ ਕੋਈ ਵੀ ਬੁਰਾ ਖਿਆਲ ਨਹੀਂ ਆਏਗਾ, ਕਿਸੇ ਨੂੰ ਬੁਰਾ ਸੋਚ ਨਹੀਂ ਆਏਗੀ ਕਿ ਉਹ ਬੁਰਾ, ਕੁਛ ਨਹੀਂ ਆਏਗਾ। ਟਰਾਈ ਜ਼ਰੂਰ ਕਰਿਓ ਸੱਚੀਆਂ ਗੱਲਾਂ। ਚੈਨਲ ਨੂੰ ਸਬਸਕ੍ਰਾਈਬ।